ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਸਿੱਧੂ ਬੀਜ ਭੰਡਾਰ, ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ। ਮੈਂ ਖਾਦ, ਬੀਜ ਤੇ ਸਪਰੇਅ ਦਾ ਕੰਮ ਕਰਦਾ ਹਾਂ। ਮੈਂ ਪਿਛਲੇ 4-5 ਸਾਲਾਂ ਤੋਂ ਸਟਾਰ ਐਗਰੀਸੀਡ ਦਾ ਡਿਸਟ੍ਰੀਬਿਊਟਰ ਹਾਂ। ਇਹਨਾਂ ਦੇ ਜਿੰਨੇ ਵੀ ਪ੍ਰੋਡਕਟ ਆਉਂਦੇ ਹਨ, ਲਗਭਗ ਸਾਰੇ ਹੀ ਵਧੀਆ ਕੁਆਲਿਟੀ ਦੇ ਹੁੰਦੇ ਹਨ ਤੇ ਫਾਰਮਰ ਬਹੁਤ ਸੰਤੁਸ਼ਟ ਹਨ। ਸਟਾਰ ਐਗਰੀਸੀਡ ਦਾ ਸਟਾਰ 444 ਵੈਰਾਈਟੀ ਜਿਹੜੀ ਮੂੰਗ ਦੀ ਆਉਂਦੀ ਹੈ, ਉਹ ਬਹੁਤ ਵਧੀਆ ਵੈਰਾਈਟੀ ਹੈ। 60 ਤੋਂ 65 ਦਿਨਾਂ ਦੇ ਅੰਦਰ ਲਗਭਗ ਤਿਆਰ ਹੋ ਜਾਂਦੀ ਹੈ। ਯੈਲੋ ਰਸਟ ਦੀ ਸਮੱਸਿਆ ਜਿਹੜੀ ਮੂੰਗੀ ਨੂੰ ਆਉਂਦੀ ਹੈ, ਕਈ ਵੈਰਾਈਟੀਆਂ ਨੂੰ, ਜਿਹੜੀਆਂ ਦੇਸੀ ਪੁਰਾਣੀਆਂ ਯੂਨੀਵਰਸਿਟੀਆਂ ਵੈਰਾਈਟੀਆਂ, ਉਹਨਾਂ ਦੇ ਮੁਕਾਬਲੇ ਇਹਨਾਂ ਵੈਰਾਈਟੀਆਂ ਨੂੰ ਜਿਹੜੀ ਪੀਲੇਪਨ ਦੀ ਸਮੱਸਿਆ ਨਹੀਂ ਆਉਂਦੀ, ਇਹ ਵਧੀਆ ਰਹਿੰਦੀ ਹੈ। 90% ਜ਼ਿਮੀਂਦਾਰ ਸਟਾਰ 444 ਮੂੰਗ ਨੂੰ ਜਾਣਦੇ ਹੋਣਗੇ। ਇਸ ਕਰਕੇ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਵਧੀਆ ਜਿਹੜੀਆਂ ਮੂੰਗ ਦੀਆਂ ਕੁਆਲਿਟੀਆਂ, ਉਹਨਾਂ ਨੂੰ ਬੀਜੋ ਤੇ ਆਪਣੀ ਜਿਹੜੀ ਪੈਦਾਵਾਰ ਆ, ਜਿਹੜਾ ਵਾਧਾ ਜਿਹੜਾ, ਉਹਦੇ ਵਿੱਚ ਤੁਸੀਂ ਮੁਨਾਫਾ ਕਰ ਸਕਦੇ ਹੋ। ਤੇ ਇਸ ਨੂੰ ਉਹ ਆਪਣੇ ਬਦਲ ਦੇ ਤੌਰ ਤੇ ਜਾਂ ਤੀਜੀ ਫਸਲ ਦੇ ਤੌਰ ਤੇ ਬੀਜ ਸਕਦੇ ਹਨ ਆਉਣ ਵਾਲੇ ਟਾਈਮ ਦੇ ਅੰਦਰ। ਤਾਂ ਸਟਾਰ 444 ਦਾ ਜਿਹੜਾ ਮੂੰਗ ਦਾ ਬੀਜ ਆ, ਉਹ ਵੀ ਆਪਣੇ ਕੋਲੇ ਸਿੱਧੂ ਬੀਜ ਭੰਡਾਰ ਤਲਵੰਡੀ ਸਾਬੋ ਇੱਥੇ ਅਵੇਲੇਬਲ ਹੈਗਾ।